ਹਮ ਅੰਧਲੇ ਅੰਧ ਵਿਖੈ ਵਿਖ ਰਾਤੇ, ਕਿਉ ਚਾਲਹਿ ਗੁਰ ਚਾਲੀ।
ਵਾਹਿਗੁਰੂ
ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ, ਅਸੀਂ ਜੀਵ ਜਿਹੜੇ ਹਾਂ ਮਾਇਆ ਦੇ ਮੋਹ ਦੇ ਵਿੱਚ ਅੰਨੇ ਹੋ ਕੇ ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਅਸੀਂ ਕਿਵੇਂ ਗੁਰੂ ਦੇ ਦੱਸੇ ਜੀਵਨ ਰਾਹ ਦੇ ਉੱਤੇ ਤੁਰ ਸਕਦੇ ਹਾਂ? ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਪਾਤਸ਼ਾਹ ਕਹਿੰਦੇ ਜਿਹੜੇ ਸਾਰੇ ਸੁੱਖਾਂ ਦਾ ਦਾਤਾ ਹੈ, ਸੁੱਖ ਦੇਣ ਵਾਲਾ ਗੁਰੂ ਆਪ ਹੀ ਮਿਹਰ ਕਰੇ ਤੇ ਸਾਨੂੰ ਆਪਣੇ ਲੜ ਲਾ ਲਏ, ਕਿਉਂਕਿ ਅਣਜਾਣ ਹਾਂ, ਸਾਨੂੰ ਗੁਰੂ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਕੋਈ ਸੂਝ ਨਹੀਂ ਹੈ, ਅਗਿਆਨੀ ਹਾਂ।
ਵਾਹਿਗੁਰੂ
ਅੰਧਲੇ ਅੰਧ ਵਿਖੈ ਵਿਖ ਰਾਤੇ। ਪਾਤਸ਼ਾਹ ਜੀ ਕਹਿੰਦੇ ਅਸੀਂ ਭਾਈ ਜਿਹੜੀ ਵਿਖ ਦਾ ਭਾਵ ਮਾਇਆ, ਜਿਹੜੀ ਮਾਇਕ ਪਦਾਰਥ ਨੇ, ਸੰਸਾਰ ਦੇ ਰਸ ਕਸ਼ ਨੇ, ਇਹ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਮਾਇਆ ਹੈ, ਤੇ ਅਸੀਂ ਇਹ ਮਾਇਆ ਦੇ ਮੋਹ ਦੇ ਵਿੱਚ ਫਸੇ ਹੋਏ ਹਾਂ। ਮਾਇਆ ਦੇ ਮੋਹ ਕਰਕੇ ਅੰਨੇ ਹੋ ਗਏ ਹਾਂ, ਗੁਰਮਤਿ ਦੀ ਸਾਨੂੰ ਸੂਝ ਕੋਈ ਨਹੀਂ ਹੈ। ਇਸ ਕਰਕੇ ਗੁਰਮਤਿ ਦੀ ਸੂਝ ਨਾ ਹੋਣ ਕਰਕੇ ਅਗਿਆਨ ਕਰ ਦੇ ਹਨੇਰੇ ਵਿੱਚ ਡੁੱਬੇ ਹੋਏ ਗਿਆਨ ਵਾਲੇ ਪਾਸਿਓਂ ਅੰਨੇ ਆ। ਕਿਉਂਕਿ ਪਾਤਸ਼ਾਹ ਕਹਿੰਦੇ ਨੇ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕਉ ਸਰਬ ਪ੍ਰਗਾਸਾ। ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਨੇਤਰਾਂ ਦੇ ਵਿੱਚ ਗਿਆਨ ਰੂਪੀ ਸੁਰਮਾ ਪੈ ਜਾਂਦਾ ਹੈ, ਜਿਸ ਤਰ੍ਹਾਂ ਅੱਖਾਂ ਦੇ ਵਿੱਚ ਸੁਰਮਾ ਪਾਉਣ ਤੇ ਉਹ ਅੱਖਾਂ ਸਾਫ਼ ਹੋ ਜਾਂਦੀਆਂ ਨੇ, ਅੱਖਾਂ ਦੇ ਨਾਲ ਇਹਨਾਂ ਅੱਖਾਂ ਦੇ ਨਾਲ ਦੇਖਣਾ ਸਾਫ਼ ਲੱਗ ਜਾਂਦਾ ਹੈ, ਦਿਸਣ ਸਾਫ਼ ਲੱਗ ਜਾਂਦਾ ਹੈ। ਪਾਤਸ਼ਾਹ ਕਹਿੰਦੇ ਉਵੇਂ ਅਸੀਂ ਅਗਿਆਨਤਾ ਦੇ ਕਾਰਨ ਅੰਨੇ ਹੋਏ ਹੋਏ ਹਾਂ। ਜਦੋਂ ਇਹਨਾਂ ਅੱਖਾਂ ਵਿੱਚ ਗਿਆਨ ਰੂਪੀ ਸੁਰਮਾ ਪੈ ਜਾਂਦਾ ਹੈ, ਮਨ ਰੂਪੀ ਅੱਖਾਂ ਦੇ ਵਿੱਚ ਗਿਆਨ ਰੂਪੀ ਸੁਰਮਾ ਪੈਣ ਦੇ ਨਾਲ ਫਿਰ ਗੁਰਮਤਿ ਦਾ ਮਾਰਗ ਸਾਨੂੰ ਨਜ਼ਰ ਆਉਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਜੇ ਬਚਨ ਕਹੇ ਨੇ, ਅਸੀਂ ਅੰਨੇ ਹਾਂ ਮਾਇਆ ਦੇ ਮੋਹ ਦੇ ਵਿੱਚ, ਇਹ ਮਾਇਕ ਪਦਾਰਥਾਂ ਦੇ ਜ਼ਹਿਰ ਦੇ ਵਿੱਚ ਮਗਨ ਰਹਿੰਦੇ ਹਾਂ। ਮਾਇਕ ਪਦਾਰਥ ਜਿਹੜੇ ਨੇ ਇਹ ਜ਼ਹਿਰ ਹੈ ਨਿਰੀ, ਜਿਹੜੇ ਅਸੀਂ ਰੋਜ਼ ਖਾਂਦੇ ਹਾਂ, ਤੇ ਸਾਡੀ ਆਤਮਿਕ ਜਿਹੜੀ ਮੌਤ ਰੋਜ਼ ਹੋ ਰਹੀ ਹੈ। ਸਰੀਰਕ ਮੌਤ ਦੀ ਗੱਲ ਨਹੀਂ ਹੈ, ਸਰੀਰਕ ਮੌਤ ਤੇ ਹਰ ਇੱਕ, ਇੱਕ ਨਾ ਇੱਕ ਦਿਨ ਆਉਣੀ ਹੀ ਆਉਣੀ ਹੈ, ਇਹ ਸਦਾ ਵਾਸਤੇ ਮਿਲਿਆ ਹੀ ਨਹੀਂ ਹੈ। ਸਰੀਰ ਨਾਸਵਾਨ ਹੈ, ਇਹਨੇ ਇੱਕ ਦਿਨ ਨਾਸ ਹੋ ਜਾਣਾ ਹੈ, ਪਰ ਆਤਮਾ ਅਜਰ ਅਮਰ ਹੈ।
ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਅੰਸ਼ ਹੈ, ਤੇ ਜਿੰਨਾ ਉਹਦੇ ਵਿੱਚ ਅੰਦਰ, ਸਾਡੇ ਅੰਦਰ ਵਿਕਾਰ ਪੈਦਾ ਹੋ ਰਹੇ ਨੇ, ਉਨੀ ਉਹ ਆਤਮਿਕ ਸਾਡੀ ਮੌਤ ਹੋ ਰਹੀ ਹੈ। ਆਤਮਿਕ ਪਾਸੋਂ ਅਸੀਂ ਮਰ ਰਹੇ ਹਾਂ, ਕਿਉਂਕਿ ਆਤਮਾ ਨੂੰ ਆਤਮਾ ਦੀ ਖੁਰਾਕ ਨਹੀਂ ਮਿਲ ਰਹੀ ਹੈ। ਜਿਸ ਤਰ੍ਹਾਂ ਸਰੀਰ ਦਾ ਆਹਾਰ, ਸਰੀਰ ਦਾ ਭੋਜਨ ਆਹਾਰ ਹੈ, ਖੁਰਾਕ ਹੈ, ਉਸੇ ਤਰ੍ਹਾਂ ਜਿਹੜੀ ਆਤਮਾ ਹੈ ਸਾਡੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਅੰਸ਼ ਹੈ, ਉਹਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਆਹਾਰ ਮਿਲਦਾ ਹੈ। ਪਾਤਸ਼ਾਹ ਕਹਿੰਦੇ ਨੇ, ਖੋਜਤ ਖੋਜਤ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਭਜਨ ਤੋਂ ਬਿਨਾਂ ਛੁਟਕਾਰਾ ਹੈ ਹੀ ਨਹੀਂ ਤੇਰਾ ਜੀਵ ਦਾ। ਇਸ ਕਰਕੇ ਅਸੀਂ ਅੰਨੇ ਹੋ ਕੇ ਭਜਨ ਛੱਡ ਦਿੱਤਾ ਹੈ, ਮਾਇਕ ਪਦਾਰਥਾਂ ਦੇ ਨਾਲ ਮੋਹ ਪਾ ਲਿਆ, ਮਾਇਆ ਨਾਲ ਮੋਹ ਪਾ ਲਿਆ, ਸੰਸਾਰ ਨਾਲ ਮੋਹ ਪਾ ਲਿਆ ਹੈ। ਇਹ ਮੋਹ ਦੇ ਵਿੱਚ ਅੰਨੇ ਹੋਏ ਪਾਤਸ਼ਾਹ ਕਹਿੰਦੇ ਜੀਵਨ ਦੇ ਰਾਹ ਤੇ ਤੁਰ ਨਹੀਂ ਰਹੇ। ਜਿਹੜਾ ਸਾਨੂੰ ਗੁਰੂ ਰਸਤਾ ਦੱਸ ਰਿਹਾ ਹੈ, ਮਾਰਗ ਦੱਸ ਰਿਹਾ ਹੈ, ਪਾਤਸ਼ਾਹ ਕਹਿੰਦੇ ਉਹ ਮਾਰਗ ਤੇ ਤੁਰ ਨਹੀਂ ਰਹੇ ਹਾਂ, ਤੁਰ ਸਕਦੇ ਨਹੀਂ, ਕਿਉਂਕਿ ਸਤਿਗੁਰ ਦਇਆ ਕਰੇ ਸੁਖ ਦਾਤਾ, ਜਿਹੜਾ ਸਾਰੇ ਸੁੱਖਾਂ ਦਾ ਦਾਤਾ ਸਤਿਗੁਰੂ ਜੀ, ਜੇ ਉਹ ਸਾਡੇ ਤੇ ਕਿਰਪਾ ਕਰੇਗਾ, ਉਹ ਸਾਡੇ ਤੇ ਮਿਹਰ ਕਰੇਗਾ, ਹਮ ਲਾਵੈ ਆਪਣ ਪਲ, ਸਾਨੂੰ ਆਪਣੇ ਲੜ ਨਾਲ ਲਾ ਲਵੇਗਾ, ਫਿਰ ਅਸੀਂ ਗੁਰਮਤਿ ਦੇ ਪੰਧੀ ਬਣ ਕੇ ਗੁਰਮਤਿ ਦੇ ਰਾਹ ਉੱਤੇ ਤੁਰ ਸਕਦੇ ਹਾਂ। ਜਿੰਨਾ ਚਿਰ ਗੁਰੂ ਵਾਲੇ ਨਹੀਂ ਬਣਾਂਗੇ, ਗੁਰੂ ਦੇ ਗਿਆਨ ਨੂੰ ਹਾਸਲ ਨਹੀਂ ਕਰਾਂਗੇ, ਗੁਰੂ ਦੇ ਬਚਨ ਸਰਵਣ ਕਰਕੇ, ਗੁਰੂ ਦੇ ਬਚਨਾਂ ਦੀ ਵਿਚਾਰ ਸਰਵਣ ਕਰਕੇ ਆਪਣੇ ਹਿਰਦੇ 'ਚ ਨਹੀਂ ਵਸਾਵਾਂਗੇ, ਓਨਾ ਚਿਰ ਅਸੀਂ ਗੁਰਮਤਿ ਦੇ ਪੰਧੀ ਨਹੀਂ ਬਣ ਸਕਦੇ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਅਰਦਾਸ ਕਰਿਆ ਕਰ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਆਪਣੇ ਲੜ ਲਾ ਲਓ, ਆਪਣੇ ਪੱਲੇ ਨਾਲ ਲਾ ਲਓ, ਸਾਨੂੰ ਗੁਰਮਤਿ ਦੀ ਸਾਂਝ ਬਖਸ਼ੋ, ਗੁਰਮਤਿ ਦੀ ਸੂਝ ਬਖਸ਼ੋ, ਜਿਹਦੇ ਨਾਲ ਅਸੀਂ ਆਪ ਜੀ ਦੇ ਦਰਸਾਏ ਹੋਏ ਗੁਰਮਤਿ ਦੇ ਮਾਰਗ ਤੇ ਚੱਲ ਸਕੀਏ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਿੱਤਰੋ, ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰੋ। ਜਿਹੜਾ ਗੁਰੂ ਪਾਤਸ਼ਾਹ ਸਾਨੂੰ ਰਾਹ ਦਿਖਾ ਰਹੇ ਨੇ, ਉਹ ਰਾਹ ਤੇ ਤੁਰ। ਜਦੋਂ ਤੂੰ ਉਹ ਰਾਹ ਤੇ ਤੁਰੇਗਾ, ਪਾਤਸ਼ਾਹ ਕਹਿੰਦੇ ਫਿਰ ਤੈਨੂੰ ਗੁਰਮਤਿ ਦੀ ਸਾਂਝ ਆਏਗੀ, ਗੁਰਮਤਿ ਦੀ ਸੂਝ ਆਏਗੀ, ਗੁਰਮਤਿ ਦੇ ਨਾਲ ਤੇਰੀ ਸਾਂਝ ਪੈ ਜਾਵੇਗੀ। ਇਸ ਕਰਕੇ ਤੁਰਿਆ ਕਿਵੇਂ ਜਾਏਗਾ? ਉਸ ਮਾਰਗ ਤੇ ਤੁਰਨ ਦਾ ਜਿਹੜਾ ਸਾਧਨ ਕੀ ਹੈ? ਪਾਤਸ਼ਾਹ ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਰਹਾਉ। ਗੁਰੂ ਦੇ ਮਾਰਗ ਦੇ ਉੱਤੇ ਤੁਰਨ ਵਾਸਤੇ ਪਾਤਸ਼ਾਹ ਕਹਿੰਦੇ ਗੁਰੂ ਪਾਤਸ਼ਾਹ ਜੀ ਜੋ ਵੀ ਆਪ ਬਚਨ ਕਰਦੇ ਨੇ, ਗੁਰੂ ਜੋ ਵੀ ਆਖਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਇਹੀ ਸਾਨੂੰ ਗੁਰੂ ਸਮਝਾਉਂਦਾ ਹੈ। ਸਤਿਗੁਰੂ ਪਾਤਸ਼ਾਹ ਸਾਨੂੰ ਰੋਜ਼ ਹੀ ਇਹੀ ਉਪਦੇਸ਼ ਵੀ ਬਖਸ਼ਦੇ ਨੇ, ਭਾਈ ਉਹਦੀ ਸਿਫਤ ਸਲਾਹ ਦੇ ਨਾਲ ਜੁੜ ਜਾ, ਨਾਮ ਨਾਲ ਜੁੜ ਜਾ। ਤੇ ਪਾਤਸ਼ਾਹ ਕਹਿੰਦੇ ਗੁਰੂ ਆਖਦਾ ਕਿ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰੋ। ਇਹ ਜੋ ਕੁਝ ਗੁਰੂ ਆਖਦਾ ਹੈ, ਇਸ ਨੂੰ ਆਪਣੇ ਵਾਸਤੇ ਭਲਾ ਸਮਝ। ਇਹ ਤੇਰੇ ਭਲੇ ਵਾਸਤੇ ਗੁਰੂ ਪਾਤਸ਼ਾਹ ਬਚਨ ਕਰਦੇ ਨੇ, ਜੋ ਗੁਰ ਕਹੈ ਸੋਈ ਭਲ ਮੰਨ। ਆਪਣੇ ਵਾਸਤੇ ਭਲਾ ਸਮਝ ਲੈ, ਭਲਾ ਮੰਨ ਲੈ, ਮੇਰਾ ਭਲਾ ਕਰਨ ਵਾਸਤੇ ਗੁਰੂ ਪਾਤਸ਼ਾਹ ਮੈਨੂੰ ਪਵਿੱਤਰ ਉਪਦੇਸ਼ ਬਖਸ਼ ਰਹੇ ਨੇ। ਗੁਰੂ ਪਾਤਸ਼ਾਹ ਕਹਿੰਦੇ ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਅਨੋਖੀ ਤਬਦੀਲੀ ਜੀਵਨ ਦੇ ਵਿੱਚ ਪੈਦਾ ਕਰ ਦਿੰਦੀ ਹੈ। ਹਰ ਹਰ ਕਥਾ ਨਿਰਾਲੀ। ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿਹੜਾ ਸਿਫਤ ਸਲਾਹ ਕਰਦਾ ਭਾਈ, ਉਹਦੇ ਵਿੱਚ ਇੱਕ ਅਨੋਖੀ ਤਬਦੀਲੀ ਉਹਦੇ ਜੀਵਨ ਦੇ ਵਿੱਚ ਆਉਂਦੀ ਹੈ। ਉਹ ਅਨੋਖੀ ਤਬਦੀਲੀ ਕਿਹੜੀ ਹੈ? ਜਿਹੜਾ ਮਨ ਕਦੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਫਸਿਆ ਹੋਇਆ, ਨਸ਼ਿਆਂ ਦਾ ਆਦੀ ਹੋ ਗਿਆ ਸੀ, ਜਦੋਂ ਉਹਨੇ ਗੁਰੂ ਦੀ ਗੁਰਮਤਿ ਨੂੰ ਗ੍ਰਹਿਣ ਕੀਤਾ, ਸਤਿਗੁਰ ਪਾਤਸ਼ਾਹ ਜੀਆਂ ਦੇ ਬਚਨਾਂ ਨੂੰ ਮੰਨਿਆ, ਆਪਣਾ ਭਲਾ ਜਾਣ ਕੇ, ਪਾਤਸ਼ਾਹ ਕਹਿੰਦੇ ਉਹਦਾ ਛੁਟਕਾਰਾ ਹੋ ਜਾਂਦਾ, ਉਹ ਨਸ਼ਿਆਂ ਤੋਂ ਰਹਿਤ ਹੋ ਕੇ ਗੁਰੂ ਦੇ ਰਾਹ ਤੇ ਤੁਰ ਪੈਂਦਾ, ਬਾਣੀ ਦੇ ਨਾਲ ਜੁੜ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਗੁਰੂ ਦੇ ਬਚਨਾਂ ਨੂੰ ਮੰਨਦਾ ਹੈ, ਉਹਦੇ ਵਿੱਚ ਤਬਦੀਲੀ ਆ ਜਾਂਦੀ ਹੈ। ਕਦੇ ਉਹ ਨਿੰਦਿਆ ਚੁਗਲੀ ਕਰਕੇ ਖੁਸ਼ ਹੁੰਦਾ ਸੀ, ਉਹਦੇ ਕੰਨ ਨਿੰਦਿਆ ਚੁਗਲੀ ਕਰਕੇ ਖੁਸ਼ ਹੁੰਦੇ ਸੀ, ਪਰ ਜਦੋਂ ਗੁਰੂ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ, ਨਿੰਦਿਆ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਕਰਨ, ਹੋਏ ਜਮਦਰ ਬੱਧੇ ਮਾਰੀਐ ਫਿਰ ਵੇਲਾ ਨਾ ਲਹਨ। ਜਦੋਂ ਉਪਦੇਸ਼ ਗੁਰੂ ਦਾ ਹਿਰਦੇ ਵਿੱਚ ਵਸਿਆ, ਉਹਨੇ ਨਿੰਦਿਆ ਚੁਗਲੀ ਕਰਨੀ ਛੱਡ ਦਿੱਤੀ, ਮੇਰਾ ਗੁਰੂ ਮਨਾ ਕਰਦਾ ਹੈ। ਇਹ ਤਬਦੀਲੀ ਆ ਗਈ ਉਹਦੇ ਜੀਵਨ ਦੇ ਵਿੱਚ। ਜਦੋਂ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਸੰਗਤ ਕੀਤੀ, ਜਿਹੜਾ ਵਿਕਾਰ ਕਮਾਉਂਦਾ ਸੀ, ਪਰ ਇਸਤਰੀ ਪਰ ਮਰਦ ਦਾ ਕੋਈ ਸੰਗ ਕਰਦਾ ਸੀ, ਮੇਰੇ ਸਤਿਗੁਰੂ ਜੀ ਨੇ ਉਹਨੂੰ ਉਪਦੇਸ਼ ਦਿੱਤਾ, ਪੁੱਤਰਾ ਦੇ ਕਿਵਾੜ ਅਨਕ ਪੜਦੇ ਮਹਿ ਪਰ ਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਜਦੋਂ ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਵਸਾਇਆ, ਗੁਰੂ ਦੇ ਬਚਨਾਂ ਨੂੰ ਸੁਣਿਆ, ਮੰਨਿਆ, ਸਮਝ ਆ ਗਈ, ਪਾਤਸ਼ਾਹ ਮੇਰੇ ਨੇ ਇਹ ਪਾਸੋਂ ਨੂੰ ਰੋਕਿਆ। ਇਹ ਮਾੜੇ ਕਰਮ ਨੇ, ਇਹਨਾਂ ਮਾੜੇ ਕਰਮਾਂ ਦਾ ਲੇਖਾ ਦੇਣਾ ਪੈਣਾ, ਚਿੱਤਰ ਗੁਪਤ ਦੇ ਲੇਖਾ ਮੰਗਣਾ, ਉੱਥੇ ਮੇਰਾ ਕਿਸੇ ਨੇ ਪੜਦਾ ਨਹੀਂ ਪਾਉਣਾ ਹੈ। ਤੇ ਉਹ ਵਿਕਾਰਾਂ ਤੋਂ ਹਟ ਗਿਆ। ਇਹ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਗੁਰੂ ਦੇ ਬਚਨਾਂ ਨੂੰ ਭਾਈ ਆਪਣਾ ਭਲਾ ਜਾਣ ਕੇ ਮੰਨ। ਜਦੋਂ ਭਲਾ ਜਾਣ ਕੇ ਮੰਨੇਗਾ, ਫਿਰ ਜੀਵਨ ਦੇ ਵਿੱਚ ਇੱਕ ਅਨੋਖੀ ਜੀਵ ਜਿਹੜੀ ਹੈ ਤਬਦੀਲੀ, ਪਾਤਸ਼ਾਹ ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਪੈਦਾ ਕਰ ਦਿੰਦਾ ਹੈ। ਰਹਾਉ।
ਹਰ ਕੇ ਸੰਤ ਚਲੋ ਗੁਰ ਚਾਲੀ। ਹੇ ਹਰੀ ਦੇ ਸੰਤ ਜਨੋ, ਸੰਤ ਜਨੋ ਤੋਂ ਭਾਵ ਇੱਥੇ ਸਾਨੂੰ ਸਾਰਿਆਂ ਨੂੰ ਸਤਿਗੁਰੂ ਜੀ ਸੰਬੋਧਨ ਕਰ ਰਹੇ ਨੇ, ਸੰਗਤ ਨੂੰ ਸੰਬੋਧਨ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਭਾਈ ਹੇ ਸੰਤ ਜਨੋ, ਹੇ ਭਰਾਵੋ, ਸੁਣੋ, ਛੇਤੀ ਗੁਰੂ ਦੀ ਸ਼ਰਨ ਪੈ ਜਾਓ, ਕਿਉਂਕਿ ਜੀਵਨ ਦਾ ਭਰਵਾਸਾ ਕੋਈ ਨਹੀਂ ਹੈ। ਜੀਵਨ ਦੀ ਕੋਈ ਆਪਾਂ ਨੂੰ ਕੋਈ ਪਤਾ ਹੈ ਕਦੋਂ ਇਹ ਸੰਸਾਰ ਤੋਂ ਤੁਰ ਜਾਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਛੇਤੀ ਭਾਈ ਗੁਰੂ ਦੇ ਚਰਨਾਂ ਨਾਲ ਜੁੜ ਜਾ। ਅਣ ਕੇ ਸੰਤ ਸੁਨੋ ਜਨ ਭਾਈ ਗੁਰ ਸੇਵੋ ਵੇਗ ਵਿਗਾਲੀ। ਪਾਤਸ਼ਾਹ ਕਹਿੰਦੇ ਛੇਤੀ ਹੀ ਗੁਰੂ ਦੇ ਚਰਨਾਂ ਨਾਲ ਜੁੜ ਜਾਓ ਭਾਈ। ਸਤਿਗੁਰ ਸੇਵ ਖਰਚ ਹਰ ਵਾਧੂ, ਮਤ ਜਾਣੋ ਆਜ ਕੇ ਕਾਲੀ। ਪਾਤਸ਼ਾਹ ਕਹਿੰਦੇ ਨੇ ਗੁਰੂ ਦੀ ਸ਼ਰਨ ਪੈ ਕੇ ਜੀਵਨ ਦੇ ਸਫ਼ਰ ਵਾਸਤੇ ਆਪਣੇ ਪੱਲੇ ਖਰਚਾ ਬੰਨ੍ਹ ਲੈ। ਤੇਰੇ ਕੋਲੇ ਖਰਚਾ ਕੋਈ ਨਹੀਂ ਹੈ ਜੀਵਨ ਦੇ ਰਸਤੇ ਵਾਸਤੇ। ਹੁਣ ਇੱਥੇ ਸੰਸਾਰ ਦੇ ਵਿੱਚ ਪਤਾ ਨਹੀਂ ਪੰਜਾਹ ਸਾਲ ਜਿਉਣਾ ਹੈ, ਪਤਾ ਨਹੀਂ ਸੱਠ ਸਾਲ ਜਿਉਣਾ ਹੈ, ਪਤਾ ਨਹੀਂ ਦਸ ਸਾਲ ਦੀ ਉਮਰ ਬਖਸ਼ੀ ਹੈ ਗੁਰੂ ਨੇ, ਪਤਾ ਨਹੀਂ ਪੰਜਾਹ ਵੀਹ ਸਾਲ ਦੀ ਬਖਸ਼ੀ ਹੈ, ਕੋਈ ਪਤਾ ਨਹੀਂ ਹੈ। ਪਰ ਫਿਰ ਵੀ ਇਨਸਾਨ ਇੱਥੇ ਵਾਸਤੇ ਸਾਰਾ ਧਨ ਇਕੱਠਾ ਕਰਦਾ ਹੈ, ਇੱਥੇ ਜਿਉਣ ਵਾਸਤੇ, ਇਸ ਸੰਸਾਰ ਦੇ ਵਿੱਚ ਰਹਿਣ ਵਾਸਤੇ ਕਿੰਨਾ ਕੁਝ ਬਣਾਉਂਦਾ ਹੈ, ਕੋਠੀਆਂ ਬਣਾਉਂਦਾ ਹੈ, ਕਾਰਾਂ ਬਣਾਉਂਦਾ ਹੈ, ਜ਼ਮੀਨਾਂ ਬਣਾਉਂਦਾ ਹੈ, ਮੇਰੇ ਕੋਲ ਜਾਇਦਾਦ ਬਣ ਜਾਏ, ਪੈਸਾ ਆ ਜਾਏ, ਕਿੰਨਾ ਕੁਝ ਇਕੱਠਾ ਕਰਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜਾ ਕੁਝ ਇੱਥੇ ਇਕੱਠਾ ਕੀਤਾ ਸੋਚ ਕੇ ਵੇਖ ਤੇਰੇ ਨਾਲ ਜਾਏਗਾ। ਇੱਥੇ ਵਾਲਾ ਤੇ ਕੁਝ ਨਾਲ ਜਾਣਾ ਹੀ ਨਹੀਂ ਹੈ। ਫਿਰ ਸਤਿਗੁਰ ਪਾਤਸ਼ਾਹ ਕਿਹੜਾ ਖਰਚਾ ਇਕੱਠਾ ਕਰਨ ਨੂੰ ਕਹਿ ਰਹੇ ਨੇ? ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜੀਵਨ ਦੇ ਖਰਚ ਵਾਸਤੇ, ਜੀਵਨ ਦੇ ਸਫ਼ਰ ਵਾਸਤੇ ਖਰਚਾ ਬੰਨ ਲੈ। ਉਹ ਖਰਚਾ ਕਿਹੜਾ ਹੈ? ਪਾਤਸ਼ਾਹ ਕਹਿੰਦੇ ਸਤਿਗੁਰ ਸੇਵ ਖਰਚ ਹਰ ਵਾਧੂ। ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੇਵ, ਉਹਦੀ ਸਿਫਤ ਸਲਾਹ ਕਰ, ਪਰਮਾਤਮਾ ਦੇ ਨਾਮ ਦਾ ਖਰਚਾ ਆਪਣੇ ਪੱਲੇ ਬੰਨ ਭਾਈ, ਕਿਉਂਕਿ ਇੱਥੇ ਸੰਸਾਰ ਦੇ ਵਿੱਚ ਮਾਇਆ ਨੇ ਚੱਲਣਾ ਤੇਰੀ ਨੇ, ਅੱਗੇ ਮਾਇਆ ਦੇ ਨਾਲ ਜਾਂਦੀ ਹੋਣੀ ਹੈ। ਪਰ ਪਾਤਸ਼ਾਹ ਕਹਿੰਦੇ ਸੰਸਾਰ ਮਾਇਆ ਦੇ ਮੋਹ ਵਿੱਚ ਇੰਨਾ ਅੰਨ੍ਹਾ ਹੋ ਗਿਆ ਹੈ, ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਪਾਤਸ਼ਾਹ ਕਹਿੰਦੇ ਮਾਇਆ ਦੇ ਪਿੱਛੇ ਦੌੜੇ ਫਿਰਦੇ ਨੇ, ਭੱਜੇ ਫਿਰਦੇ ਨੇ। ਕਹੋ ਨਾਨਕ ਸੁਨ ਰੇ ਮਨਾ, ਬਿਰਥਾ ਸਭ ਹੀ ਮਾਨ। ਇਹ ਸਾਰਾ ਕੁਝ ਬਿਰਥਾ ਹੈ ਤੇਰਾ, ਕਿਉਂ ਨਾਲ ਨਹੀਂ ਜਾਣਾ, ਇਹਨੇ ਸਾਡਾ ਸਾਥ ਨਹੀਂ ਨਿਭਾਉਣਾ, ਇਹਦੇ ਵਾਸਤੇ ਸਾਨੂੰ ਮਨੁੱਖਾ ਜਨਮ ਨਹੀਂ ਮਿਲਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੂੰ ਟਾਲ ਮਟੋਲ ਜੀ ਨਾ ਕਰਿਆ ਕਰ, ਮਤ ਜਾਣੋ ਆਜ ਕੇ ਕਾਲੀ। ਟਾਲ ਮਟੋਲ ਨਾ ਕਰਿਆ ਕਰ ਵੀ ਅੱਜ ਮੈਂ ਗੁਰੂ ਵਾਲਾ ਬਣ ਜਾਣਾ, ਕੱਲ੍ਹ ਨੂੰ ਬਣਾਂਗਾ, ਅਗਲੀ ਸੰਗਰਾਂਦ ਤੇ ਅੰਮ੍ਰਿਤ ਛਕਣਾ ਮੈਂ, ਮੈਂ ਉੱਥੇ ਪੂਰਨਮਾਸੀ ਨੂੰ ਛਕ ਕੇ ਆਵਾਂਗਾ ਫਲਾਣੀ ਥਾਂ ਤੇ। ਪਾਤਸ਼ਾਹ ਕਹਿੰਦੇ ਤੇ ਟਾਲ ਮਟੋਲ ਨੇ ਤੇਰੇ।
ਇਹ ਟਾਲ ਮਟੋਲ ਨਾ ਕਰ, ਅੱਜ ਜਾਂ ਭਲਕੇ ਕੰਮ ਕਰ ਲਵਾਂਗਾ, ਟਾਲ ਮਟੋਲ ਨਾ ਕਰ, ਜਿੰਨੀ ਛੇਤੀ ਹੋ ਸਕਦਾ ਹੈ। ਪਾਤਸ਼ਾਹ ਕਹਿੰਦੇ ਓਨੀ ਛੇਤੀ ਗੁਰੂ ਵਾਲਾ ਬਣ ਜਾ। ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਕਰਜ਼ਾ ਆਪਣੇ ਪੱਲੇ ਬੰਨ੍ਹ ਲੈ ਭਾਈ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਹੇ ਹਰੀ ਦੇ ਸੰਤ ਜਨੋ, ਪਰਮਾਤਮਾ ਦੇ ਨਾਮ ਦਾ ਜਾਪ ਜਪਿਆ ਕਰੋ। ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੋ। ਇਸ ਜਾਪ ਦੀ ਬਰਕਤ ਨਾਲ ਹਰੀ ਦਾ ਸੰਤ ਹਰੀ ਦੀ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ। ਜਿਹੜਾ ਸਾਡਾ ਥੋੜ੍ਹਾ ਜਿਹਾ ਨੁਕਸਾਨ ਹੁੰਦਾ ਹੈ, ਅਸੀਂ ਕਦੇ ਕਿਸੇ ਨੂੰ ਉਲਾਂਭੇ ਦਿੰਦੇ ਹਾਂ, ਤੇਰੇ ਕਰਕੇ ਹੋ ਗਿਆ। ਜੇ ਆਪ ਤੋਂ ਹੋ ਜਾਵੇ ਫਿਰ ਰੱਬ ਨੂੰ ਉਲਾਂਭੇ ਦਿੰਦੇ ਹਾਂ, ਤੈਂ ਕੀਤਾ। ਉਲਾਂਭੇ ਦਿੰਦੇ ਰਹਿੰਦੇ ਹਾਂ। ਪਰ ਪਾਤਸ਼ਾਹ ਕਹਿੰਦੇ ਨੇ ਜਦੋਂ ਤੂੰ ਨਾਮ ਨਾਲ ਜੁੜ ਜਾਏਗਾ, ਜਦੋਂ ਤੇਰੇ ਹਿਰਦੇ 'ਚ ਨਾਮ ਵਸ ਗਿਆ, ਫਿਰ ਕਿਸੇ ਨੂੰ ਉਲਾਂਭੇ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਮੇਰੇ ਪਾਤਸ਼ਾਹ ਨੇ ਫਿਰ ਤੈਨੂੰ ਸਮਝਾ ਦੇਣਾ ਹੈ। ਦੱਦਾ ਦੋਸ਼ ਨਾ ਦੇਊਂ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਫਿਰ ਪਾਤਸ਼ਾਹ ਨੇ ਕਹਿ ਦੇਣਾ, ਪੁੱਤਰਾ ਕਿਹਨੂੰ ਦੋਸ਼ ਦਿੰਦਾ, ਦੋਸ਼ ਤੇ ਕਰਮਾਂ ਦਾ ਤੇਰੇ, ਜਿਹੜਾ ਤੈਂ ਬੀਜਿਆ ਸੀ ਵੱਢ ਲਿਆ ਹੈ, ਬੀਜ ਰਿਹਾ ਵੱਢੇਗਾ, ਫਿਰ ਦੋਸ਼ ਕਿਹਨੂੰ ਦਿੰਦਾ ਹੈ? ਇਸੇ ਕਰਕੇ ਪਾਤਸ਼ਾਹ ਕਹਿੰਦੇ ਫਿਰ ਉਹ ਮਨੁੱਖ ਨੂੰ ਗੁਰੂ ਨੇ ਗਿਆਨ ਦੇ ਦੇਣਾ ਹੈ, ਫਿਰ ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ। ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਉਹ ਹਰੀ ਦਾ ਪਿਆਰਾ ਜਿਹੜਾ ਨਾ, ਉਹ ਹਰੀ ਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਰਜ਼ਾ ਦੇ ਵਿੱਚ ਤੁਰਨ ਲੱਗ ਪੈਂਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। ਤੇ ਪਾਤਸ਼ਾਹ ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਨੇ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਜਿਨ ਹਰ ਜਪਿਆ ਸੇ ਹਰ ਹੋਏ, ਜਿਨ੍ਹਾਂ ਨੇ ਜਪ ਲਿਆ ਉਹ ਹਰੀ ਦਾ ਹੀ ਰੂਪ ਬਣ ਗਏ ਤੇ ਉਹਨਾਂ ਦਾ ਲੋਕ ਫਿਰ ਸਤਿਕਾਰ ਕਰਦੇ ਨੇ, ਉਹਨਾਂ ਨੂੰ ਨਮਸਕਾਰਾਂ ਕਰਦੇ ਨੇ। ਪਾਤਸ਼ਾਹ ਕਹਿੰਦੇ ਇਸ ਸੰਸਾਰ ਵਿੱਚ ਵੀ ਅੱਗੇ ਵੀ ਦੋਹੀਂ ਥਾਈਂ ਉਹਨਾਂ ਦਾ ਸਤਿਕਾਰ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਹਰੀ ਦਾ ਰੂਪ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ ਜਿਹੜੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਫਿਰ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਚੋਜ ਤਮਾਸ਼ੇ ਕਰਨ ਵਾਲਾ ਚੋਜੀ ਪ੍ਰਭੂ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜਿਹੜਾ ਇਹ ਜਗਤ ਤਮਾਸ਼ੇ ਨੂੰ ਸਾਜ ਕੇ ਇਹ ਜਗਤ ਤਮਾਸ਼ਾ ਵੇਖ ਰਿਹਾ ਹੈ। ਪਾਤਸ਼ਾਹ ਕਹਿੰਦੇ ਉਹ ਫਿਰ ਉਹਨਾਂ ਨੂੰ ਭਾਈ ਨਾਮ ਜਪਣ ਵਾਲਿਆਂ ਨੂੰ ਅਕਾਲ ਪੁਰਖ ਵਾਹਿਗੁਰੂ ਮਿਲ ਪੈਂਦਾ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ।
ਇਸ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰ ਕਿ ਹੇ ਬਨਵਾਰੀ ਪ੍ਰਭੂ, ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਲੱਗੀ ਰਹੇ, ਸਦਾ ਹੀ ਤੇਰਾ ਨਾਮ ਜਪਣ ਦੀ ਤਾਂਘ ਲੱਗੀ ਰਹੇ, ਇਹ ਮੇਰੇ ਤੇ ਮਿਹਰ ਕਰ। ਜਿਵੇਂ ਸਾਨੂੰ ਤਾਂਘ ਲੱਗੀ ਰਹਿੰਦੀ ਹੈ ਮਾਇਆ ਦੀ, ਹੋਰ ਪਦਾਰਥਾਂ ਦੀ, ਧੀਆਂ ਪੁੱਤਰਾਂ ਦੇ ਮੋਹ ਦੀ, ਇਦਾਂ ਹੀ ਪਾਤਸ਼ਾਹ ਕਹਿੰਦੇ ਤੂੰ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰ, ਸਤਿਗੁਰ ਪਾਤਸ਼ਾਹ ਸੰਸਾਰ ਨਾਲੋਂ ਤੋੜ ਦੇ, ਇਹ ਮੋਹ ਦਾ ਨਾਸ਼ ਕਰਕੇ ਮੇਰੇ ਤੇ ਕਿਰਪਾ ਕਰ, ਇਹ ਮੇਰੇ ਅੰਦਰ ਤਾਂਘ ਪੈਦਾ ਕਰ ਦੇ ਕਿ ਮੈਂ ਹਰ ਵੇਲੇ ਤੇਰਾ ਨਾਮ ਜਪਦਾ ਰਹਾਂ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗਰਾਨੀ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਸਤਿਗੁਰ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਬੇਨਤੀ ਕਰਦੇ ਨੇ, ਨਾਨਕ ਕੇ ਦਾਸ ਨਾਨਕ ਆਖਦਾ ਹੈ ਕਿ ਹੇ ਪ੍ਰਭੂ, ਮੈਨੂੰ ਸਾਧ ਸੰਗਤ ਵਿੱਚ ਮਿਲਾਈ ਰੱਖ। ਜਿਹੜੀ ਸੰਗਤ ਵਿੱਚ ਅਸੀਂ ਬੈਠੇ ਹਾਂ, ਇੱਥੇ ਗੁਰੂ ਦਾ ਉਪਦੇਸ਼ ਸਰਵਣ ਕਰ ਰਹੇ ਹਾਂ, ਗੁਰੂ ਜੀ ਦੀ ਬਾਣੀ ਦੇ ਵਿਚਾਰ ਸਰਵਣ ਕਰ ਰਹੇ ਹਾਂ, ਗੁਰਬਾਣੀ ਆਪਾਂ ਸਾਰਿਆਂ ਨੇ ਸੁਣੀ ਹੈ, ਤੇ ਇੱਥੇ ਆ ਕੇ ਭਲਾ ਹੈ, ਕਿਉਂਕਿ ਪਾਤਸ਼ਾਹ ਕਹਿੰਦੇ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਅਸੀਂ ਗੁਰੂ ਦੇ ਚਰਨਾਂ 'ਚ ਬੈਠ ਕੇ ਸੋਝੀ ਲੈਣੀ ਹੈ, ਗਿਆਨ ਲੈਣਾ ਹੈ। ਗੁਰੂ ਦੁਆਰੇ ਸੋਝੀ ਦੇਣ ਵਾਸਤੇ ਬਣੇ ਨੇ, ਗੁਰੂ ਦੁਆਰੇ ਗਿਆਨ ਲੈਣ ਵਾਸਤੇ ਬਣੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਬੇਨਤੀ ਗੁਰੂ ਦੇ ਚਰਨਾਂ 'ਚ ਰੱਖਿਆ ਕਰ, ਬੇਨਤੀ ਕਰਿਆ ਕਰ, ਸਤਿਗੁਰੂ ਜੀ ਕਿਰਪਾ ਕਰ, ਮੈਨੂੰ ਸਾਧ ਸੰਗਤ ਵਿੱਚ ਮਿਲਾਈ ਰੱਖ, ਐਸੇ ਪਿਆਰਿਆਂ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹ ਸੰਗਤ ਵਿੱਚ ਆ ਕੇ ਹੀ, ਗੁਰੂ ਦੇ ਪਿਆਰਿਆਂ ਕੋਲ ਬੈਠ ਕੇ ਹੀ ਨਾਮ ਜਪਣ ਦੀ ਤਾਂਘ ਮਨ ਦੇ ਵਿੱਚ ਪੈਦਾ ਹੁੰਦੀ ਹੈ, ਕਿਉਂਕਿ ਇੱਥੇ ਨਾਮ ਦੀ ਗੱਲ ਹੈ। ਸੰਸਾਰ ਵਿੱਚ ਮਿਲ ਕੇ ਜਿਹੇ ਜਿਹੇ ਸੰਸਾਰ ਗੱਲਾਂ ਕਰੇਗਾ, ਉਦਾਂ ਦੀ ਅੰਦਰ ਪੈਦਾ ਹੋਏਗੀ ਤਾਂ। ਇਸ ਕਰਕੇ ਪਾਤਸ਼ਾਹ ਜੀ ਕਿਰਪਾ ਕਰੇ ਸਾਨੂੰ ਸੰਗਤ ਦੇ ਵਿੱਚ ਮਿਲਾਈ ਰੱਖੇ, ਤਾਂ ਫਿਰ ਸਾਡੇ ਅੰਦਰ ਜਿਹੜੀ ਹੈ ਉਸ ਅਕਾਲ ਪੁਰਖ ਪਿਆਰੇ ਦੇ ਨਾਮ ਦੀ ਤਾਂਘ ਲੱਗੀ ਰਹੇਗੀ ਤੇ ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲੀ ਰਹੇ। ਇਹ ਬੇਨਤੀ ਗੁਰੂ ਪਾਤਸ਼ਾਹ ਕਹਿੰਦੇ ਭਾਈ ਗੁਰੂ ਚਰਨਾਂ 'ਚ ਰੋਜ਼ ਕਰਿਆ ਕਰ, ਰੋਜ਼ ਅਰਦਾਸ ਕਰਿਆ ਕਰ, ਸਤਿਗੁਰੂ ਜੀ ਤੇਰੇ ਪਿਆਰਿਆਂ ਦੀ ਤਾਂਘ, ਵਾਹਿਗੁਰੂ ਤੇਰੇ ਨਾਮ ਦੀ ਤਾਂਘ ਲੱਗੀ ਰਹੇ, ਮੈਨੂੰ ਆਪ ਜੀ ਦੀ ਸੰਗਤ, ਆਪ ਜੀ ਦੇ ਪਿਆਰਿਆਂ ਦੀ ਸੰਗਤ ਬਖਸ਼ ਤੇ ਉਹਨਾਂ ਸੰਤ ਜਨਾਂ ਦੀ, ਉਹਨਾਂ ਪਿਆਰਿਆਂ ਦੀ ਜਿਹੜੇ ਤੇਰਾ ਨਾਮ ਜਪਦੇ ਨੇ, ਉਹਨਾਂ ਦੇ ਚਰਨਾਂ ਦੀ ਧੂੜ ਬਖਸ਼ ਦੇ। ਸੋ ਆਓ ਇਸ ਤਰ੍ਹਾਂ ਦੇ ਪਾਵਨ ਹੁਕਮਨਾਮਾ ਸਾਹਿਬ ਜੀ ਦੇ ਰਾਹੀਂ ਸਤਿਗੁਰੂ ਜੀਆਂ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਆਪਾਂ ਨੂੰ ਸਾਰਿਆਂ ਨੂੰ ਪਵਿੱਤਰ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ। ਸੋ ਸਾਹਿਬ ਜੀ ਕਿਰਪਾ ਕਰਨ, ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰੂ ਜੀ ਸਾਡੇ ਕਠੋਰ ਹਿਰਦਿਆਂ ਤੇ ਵਸਾ ਕੇ ਆਪਣੇ ਪਵਿੱਤਰ ਚਰਨਾਂ ਨਾਲ ਜੋੜਨ, ਸਤਿਗੁਰੂ ਜੀ ਚਰਨਾਂ ਦਾ ਪਿਆਰ ਬਖਸ਼ ਕੇ ਨਿਵਾਜਣ।
ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਚਰਨਾਂ ਦਾ ਪਿਆਰ, ਸਾਧ ਸੰਗਤ ਦੀ ਪ੍ਰਾਪਤੀ ਬਖਸ਼ਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।